ਬਿਲਕੁਲ, ਚੌਥੇ ਰਾਉਂਡ ਦਾ ਰੁਝਾਨ ਆ ਚੁੱਕਾ ਹੋਇਆ ਹੈ ਤੇ ਚੌਥੇ ਰਾਉਂਡ ਵਿੱਚ ਹੁਣ ਆਮ ਆਦਮੀ ਪਾਰਟੀ ਨੇ ਲੀਡ ਬਣਾ ਲਈ ਹੈ। ਬਿਲਕੁਲ, ਆਮ ਆਦਮੀ ਪਾਰਟੀ ਹੁਣ 170 ਤੋਂ ਵੱਧ ਵੋਟਾਂ ਨਾਲ ਜਿਹੜੀ ਕਿ ਅੱਗੇ ਹੋ ਚੁੱਕੀ ਹੋਈ ਹੈ। ਸਾਡੇ ਨਾਲ ਸੀਨੀਅਰ ਜਰਨਲਿਸਟ Pankaj Kapahi ਜੁੜ ਚੁੱਕੇ ਹੈ, ਕਿਉਂਕਿ ਪਹਿਲੇ ਤਿੰਨ ਰਾਉਂਡ ਵਿੱਚ ਅਕਾਲੀ ਦਲ ਕਮਾਲ ਦਿਖਾ ਰਹੀ ਸੀ, ਪਰ ਹੁਣ ਝਾੜੂ ਆ ਚੁੱਕੀ ਅੱਗੇ।
ਦੇਖੋ, ਆਮ ਆਦਮੀ ਪਾਰਟੀ ਦੇ ਹੋਸ਼ ਉੱਡੇ ਹੋਏ ਸੀਗੇ ਪਹਿਲੇ ਤਿੰਨ ਰਾਊਂਡ ਦੇ ਵਿੱਚ ਕੀ ਹੋ ਕੀ ਰਿਹਾ, ਔਰ ਅਕਾਲੀ ਦਲ ਦੇ ਚਿਹਰਿਆਂ ਤੇ ਖੁਸ਼ੀ ਨਜ਼ਰ ਆ ਰਹੀ ਸੀਗੀ ਔਰ ਦੋਵਾਂ ਪਾਸੇ ਲੱਡੂ ਬਣਨ ਦੀ ਤਿਆਰੀ ਚੱਲ ਰਹੀ ਕਿ ਅਕਾਲੀ ਦਫ਼ਤਰ ਲੱਡੂ ਵੰਡੇ ਜਾਣਗੇ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਲੱਡੂ ਵੰਡੇ ਜਾਣਗੇ। ਤਿੰਨ ਰਾਊਂਡ ਦੇ ਵਿੱਚ ਤਾਂ ਅਕਾਲੀ ਦਲ ਆਰਡਰ ਦਿੰਦਾ ਹੋਇਆ ਨਜ਼ਰ ਆ ਰਿਹਾ ਸੀ, ਲੇਕਿਨ ਚੌਥੇ ਰਾਊਂਡ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਅੱਗੇ ਆਈ ਹੈ, ਤਾਂ ਸੁੱਖ ਦਾ ਸਾਹ, ਰਾਹਤ ਦੀ ਸਾਹ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੇ ਲਿਆ ਔਰ ਆਮ ਆਦਮੀ ਪਾਰਟੀ ਹੁਣ ਪਹਿਲੇ ਨੰਬਰ ਤੇ ਆ ਗਈ ਹੈ ਚੌਥੇ ਰਾਊਂਡ ਦੇ ਵਿੱਚ। ਹਾਲਾਂਕਿ ਮੁਕਾਬਲਾ ਹੁਣ ਬਿਲਕੁਲ ਟੱਕਰ ਦਾ ਹੈ। ਆਮ ਆਦਮੀ ਪਾਰਟੀ ਅੱਗੇ ਆਈ ਹੈ, ਪਹਿਲਾਂ ਅਕਾਲੀ ਦਲ ਤਿੰਨ ਰਾਊਂਡ ਦੇ ਵਿੱਚ ਅੱਗੇ ਚੱਲ ਰਹੀ ਸੀਗੀ ਔਰ ਹੁਣ ਐਗਜ਼ੈਕਟ ਨੰਬਰ ਕੀ ਹੈ, ਉਹ ਨੰਬਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਹਨੂੰ ਕਿੰਨੀ ਵੋਟ ਪਈ ਹੈ। ਕੀ ਹੈ ਨਰਿੰਦਰ, ਇਸ ਵੇਲੇ ਅਪਡੇਟ ਕੀ ਹੈ ਚੌਥੇ ਰਾਊਂਡ ਦੇ ਵਿੱਚ?
ਪੰਕਜ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਅਕਾਲੀ ਦਲ ਦੀ ਉਮੀਦਵਾਰ ਅੱਗੇ ਆ, ਪਰ ਹੁਣ ਜੋ ਹੁਣ ਤੱਕ ਦੇ ਰੁਝਾਨ ਨੇ, 9552 ਵੋਟਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਧੂ ਨੂੰ ਪਈਆਂ ਨੇ।
ਹਰਮੀਤ ਸਿੰਘ ਸੰਧੂ ਨੂੰ ਪਈਆਂ।
ਦੂਜੇ ਨੰਬਰ ਤੇ ਸੁਖਵਿੰਦਰ ਕੌਰ ਨੇ।
ਸੁਖਵਿੰਦਰ ਕੌਰ।
ਤੀਜੇ ਨੰਬਰ ਤੇ ਕਾਂਗਰਸ ਦੇ
ਵੋਟ ਪਰਸੈਂਟੇਜ ਦਾ ਮਾਰਜਨ ਕੀ ਹੈ?
ਸਰ, 179 ਵੋਟਾਂ ਦੇ ਫਰਕ ਨਾਲ ਇਹ ਅੱਗੇ ਜਾ ਰਹੇ ਨੇ ਜੋ ਆਮ ਆਦਮੀ ਪਾਰਟੀ ਦੇ ਨੇ। ਉਹੀ ਤੀਜੇ ਨੰਬਰ ਤੇ ਕਰਨਵੀਰ ਨੇ, ਚੌਥੇ ਨੰਬਰ ਤੇ ਤੀਸਰੇ ਨੰਬਰ ਤੇ।
ਕਾਂਗਰਸ ਤੀਸਰੇ ਨੰਬਰ ਤੇ। ਮਨਦੀਪ ਚੌਥੇ ਤੇ ਰਹਿ ਗਏ।
ਮਨਦੀਪ ਚੌਥੇ।
ਵਾਰਿਸ ਪੰਜਾਬ ਚੌਥੇ ਨੰਬਰ ਤੇ ਰਹਿ ਗਈ।
ਚੌਥੇ ਨੰਬਰ ਤੇ, ਤੇ ਪੰਜਵੇਂ ਨੰਬਰ ਤੇ ਬੀਜੇਪੀ ਦੇ ਹਰਜੀਤ ਸਿੰਘ ਸੰਧੂ ਨੇ।
ਤਾਂ ਇਹ ਇਸ ਵੇਲੇ ਜੋ ਪੋਜੀਸ਼ਨ ਅਸੀਂ ਦੱਸ ਰਹੇ ਹਾਂ, ਔਰ ਕਿਉਂਕਿ ਪੰਥਕ ਸੀਟ ਹੈ, ਪੰਥਕ ਸੀਟ ਤੇ ਬਹੁਤ ਸਾਰੀਆਂ ਚਰਚਾਵਾਂ ਸੀਗੀਆਂ। ਲੋਕ ਸਭਾ ਇੱਥੋਂ ਅੰਮ੍ਰਿਤਪਾਲ ਜਿਹੜੇ ਨੇ ਮੈਂਬਰ ਪਾਰਲੀਮੈਂਟ ਨੇ, ਚਰਚਾ ਇਹ ਸੀਗੀ ਕਿ ਮਨਦੀਪ ਸਿੰਘ ਜ਼ਬਰਦਸਤ ਪਰਫਾਰਮ ਕਰਨਗੇ, ਲੇਕਿਨ ਜਿਹੜੇ ਆંકੜੇ ਨੇ ਉਸ ਦੇ ਵਿੱਚ ਮਨਦੀਪ ਸਿੰਘ ਬਹੁਤ ਪਿੱਛੇ ਰਹਿ ਗਏ ਨੇ ਔਰ ਆਮ ਆਦਮੀ ਪਾਰਟੀ ਦੇ ਚਿਹਰੇ ਤੇ, ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਹੁਣ ਕਿਤੇ ਨਾ ਕਿਤੇ ਖੁਸ਼ੀ ਜਾਂ ਸੁੱਖ ਦਾ ਸਾਹ ਜਿਹੜਾ ਵਾ ਉਹ ਜ਼ਰੂਰ ਨਜ਼ਰ ਆਇਆ ਹੋਵੇਗਾ, ਰਾਘਵ।
ਬਿਲਕੁਲ, ਕਿਉਂਕਿ ਇਸ ਵਾਰੀ ਜਿਹੜੀ ਸਿਆਸਤ ਹੋਈ ਹੈ ਪੰਥਕ ਦੇ ਨੇੜੇ ਤੇੜੇ ਹੋਈ ਹੈ। ਇਹੀ ਕਿਹਾ ਜਾ ਰਿਹਾ ਸੀਗਾ ਕਿ ਬੇਅਦਬੀ ਦਾ ਮਸਲਾ, ਹੋਰ ਮਸਲੇ ਹੈਗੇ, ਪਰ ਦੂਜੇ ਵਿਰੋਧੀ ਧਿਰ ਕਹਿੰਦੇ ਸੀ ਲੋਕ ਕਨਫਿਊਜ਼ ਹੈ ਕਿ ਰੀਅਲ ਅਕਾਲੀ ਦਲ ਕਿਹੜਾ ਵੈ। ਤੇ ਪੁਰਾਣੇ ਅਕਾਲੀ ਦਲ ਦੀ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਗੜ ਰਿਹਾ ਵੈ, ਪਰ
ਦੇਖੋ, ਅਕਾਲੀ ਦਲ 2017 ਤੋਂ ਬਹੁਤ ਪਿੱਛੇ ਸੀ, ਲੇਕਿਨ ਇਸ ਇਲੈਕਸ਼ਨ ਦੇ ਵਿੱਚ ਪਹਿਲੇ ਤਿੰਨ ਰਾਊਂਡ ਦੇ ਵਿੱਚ ਅੱਗੇ ਆਣਾ ਸੁਖਬੀਰ ਸਿੰਘ ਬਾਦਲ ਦੇ ਲਈ ਇਹ ਸੰਜੀਵਨੀ ਦਾ ਕੰਮ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਨੇ 27 ਚ ਅਕਾਲੀ ਦਲ ਬੀਜੇਪੀ ਇਕੱਠੇ ਲੜੇਗੀ, ਵੱਖ-ਵੱਖ ਲੜੇਗੀ, ਕਿਵੇਂ ਲੜੇਗੀ, ਔਰ ਇੱਥੇ ਦੋਵੇਂ ਸਿਆਸੀ ਪਾਰਟੀਆਂ ਸੋਚਣਗੀਆਂ ਕਿ ਪੰਥਕ ਸੀਟ ਦੇ ਉੱਤੇ ਅਗਰ ਅਕਾਲੀ ਦਲ ਦੀ ਜ਼ਬਰਦਸਤ ਪਰਫਾਰਮੈਂਸ ਰਹੀ ਹੈ ਔਰ ਜਿਵੇਂ ਸੁਖਬੀਰ ਬਾਦਲ ਐਕਟਿਵ ਨਜ਼ਰ ਆਏ ਹੜ੍ਹਾਂ ਦੇ ਵਿੱਚ, ਉਸ ਦਾ ਫਾਇਦਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਮਿਲਿਆ ਹੈ।